ਮੈਡਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ। ਮੇਰੇ YouTube channel ਤੇ ਦੇਖਣ ਵਾਲੇ ਮੁਲਾਜ਼ਮਾਂ ਤੇ ਵੀਰੋ ਭੈਣੋ, ਸਾਰਿਆਂ ਨੂੰ ਸਤਿਕਾਰਯੋਗ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਥੋੜੀ ਜਾਣਕਾਰੀ ਲਵਾਂਗੇ ਸਰ ਤੋਂ ਆਪਣੇ, ਜਿਹੜੇ ਕਿ ਪੰਜਾਬ ਸਰਕਾਰ ਨੇ ਮੁਲਾਜ਼ਮਾਂ ਦੇ ਡੀਏ ਦੇ ਵਿੱਚ ਵਾਧਾ ਕਦੋਂ ਕਰ ਸਕਦੀ ਹੈ ਤੇ ਕਿੰਨਾ ਕੁ ਟਾਈਮ ਹੋਰ ਲੱਗੇਗਾ, ਉਹਦੇ ਬਾਰੇ ਥੋੜੀ ਜਾਣਕਾਰੀ ਦਿਓ ਸਰ ਜੀ ਮੈਨੂੰ।
ਮੁਲਾਜ਼ਮ ਡੀਏ ਵਾਧਾ 16% ਕਰਨ ਨੂੰ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਅਕਤੂਬਰ ਮਹੀਨੇ ਦੇ ਵਿੱਚ ਮੀਟਿੰਗ ਕਰਕੇ ਮੰਨਿਆ ਸੀ ਵੀ ਮੈਂ ਹਫ਼ਤੇ ਵਿੱਚ ਜੋ ਡੀਏ 'ਚ ਵਾਧਾ ਕਰੂੰਗਾ। ਪਰ ਅੱਜ 22 ਅਕਤੂਬਰ ਹੋ ਚੁੱਕੀ ਆ ਜੀ, ਡੀਏ 'ਚ ਵਾਧਾ ਨਹੀਂ ਹੋਇਆ। ਕਿਉਂਕਿ ਕੇਂਦਰ ਸਰਕਾਰ ਦਾ ਡੀਏ 58% ਆ, ਪੰਜਾਬ ਸਰਕਾਰ ਦੇ ਮੁਲਾਜ਼ਮ ਡੀਏ 42% ਆ। 16% ਦਾ ਬਹੁਤ ਵੱਡਾ ਫਰਕ ਆ, ਜਿਸ ਨੂੰ ਲੈ ਕੇ ਮੁਲਾਜ਼ਮ ਵਾਰ-ਵਾਰ ਇਹੀ ਮੰਗ ਕਰਦੇ ਆ ਵੀ ਮਾਨ ਸਰਕਾਰ ਬਣੀ ਨੂੰ 3.25 ਸਾਲ ਤੋਂ ਉੱਪਰ ਸਮਾਂ ਹੋ ਚੁੱਕਿਆ। ਇਹ ਮੀਟਿੰਗਾਂ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨਾਲ ਤੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਪੰਜਾਬ ਭਵਨ ਚੰਡੀਗੜ੍ਹ ਜਾਂ ਸੈਕਟਰੀਏਟ ਦੇ ਵਿੱਚ ਹੋਈਆਂ, ਪਰ ਮੀਟਿੰਗਾਂ ਦੇ ਵਿੱਚ ਸਿਰਫ ਲਾਰੇ ਹੀ ਮਿਲੇ, ਜਿਸ ਨੂੰ ਲੈ ਕੇ ਮੁਲਾਜ਼ਮ ਵੱਲੋਂ ਲਗਾਤਾਰ ਮੁੱਖ ਮੰਤਰੀ ਭਗਵੰਤ ਮਾਨ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੀ ਸਾਰੇ ਪੰਜਾਬ ਦੇ ਵਿੱਚ ਮੁਰਦਾਬਾਦ ਕੀਤੀ ਜਾ ਰਹੀ ਹੈ। ਹਾਂਜੀ ਮੈਡਮ ਜੀ।
ਦੂਜਾ ਮੈਂ ਕੁਐਸਚਨ ਇਹ ਤੁਹਾਨੂੰ ਪੁੱਛਣਾ ਚਾਹੁੰਦੀ ਹਾਂ ਕਿ 2004 ਤੋਂ ਪਹਿਲਾਂ ਦੇ ਭਰਤੀ ਹੋਏ ਮੁਲਾਜ਼ਮਾਂ ਨੂੰ, ਉਹਨਾਂ ਨੂੰ ਜਿਹੜੀ ਪੈਨਸ਼ਨ ਹੈਗੀ ਆ, ਉਹ ਕਦੋਂ ਤੱਕ ਮੁਹੱਈਆ ਕਰਵਾ ਸਕਦੇ ਆ ਸਰਕਾਰ?
2004 ਤੋਂ ਭਰਤੀ ਮੁਲਾਜ਼ਮ ਲਈ ਪੁਰਾਣੀ ਪੈਨਸ਼ਨ ਸਕੀਮ ਲਾਗੂ ਕਰਨੀ ਜ਼ਰੂਰੀ ਸੀ। ਪੰਜਾਬ ਸਰਕਾਰ ਵੱਲੋਂ 2022 ਦੇ ਵਿੱਚ ਇੱਕ ਲੰਗੜਾ ਨੋਟੀਫਿਕੇਸ਼ਨ ਕੀਤਾ ਗਿਆ ਸੀ ਵੀ ਅਸੀਂ ਜੋ ਪੁਰਾਣੀ ਪੈਨਸ਼ਨ ਸਕੀਮ ਆ ਬਹਾਲ ਕਰ ਦਿੱਤੀ ਆ। ਪਰ ਉਸ ਤੋਂ ਬਾਅਦ ਜੋ ਮੁਲਾਜ਼ਮਾਂ ਦੇ ਪੱਲੇ ਕੁਝ ਨਹੀਂ ਪਿਆ, ਜਿਸ ਨੂੰ ਲੈ ਕੇ ਪੁਰਾਣੀ ਪੈਨਸ਼ਨ ਬਹਾਲ ਕਰਵਾਉਣ ਵਾਸਤੇ ਮੁਲਾਜ਼ਮਾਂ ਵੱਲੋਂ ਮੋਹਾਲੀ ਮੁੱਖ ਮੰਤਰੀ ਭਗਵੰਤ ਮਾਨ ਦੀ ਕੋਠੀ ਜੋ ਸੰਗਰੂਰ ਆ ਉੱਥੇ, ਜਾਂ ਚੰਡੀਗੜ੍ਹ ਦੇ ਵਿੱਚ ਜਾਂ ਫਿਰ ਜਲੰਧਰ ਦੇ ਵਿੱਚ ਧਰਨੇ ਲਾਏ ਗਏ ਕਿ ਪੁਰਾਣੀ ਪੈਨਸ਼ਨ ਬਹਾਲ ਕਰੋ। ਪਰ ਬੜੀ ਹਾਸੋਹੀਣ ਗੱਲ ਹੈ ਜੀ, ਕੋਈ ਐਮਐਲਏ ਆ, ਕੋਈ ਐਮਪੀ ਆ, ਸਿਰਫ 5 ਸਾਲ ਰਹਿੰਦਾ, ਉਹਨਾਂ ਨੂੰ ਪੈਨਸ਼ਨ ਲੱਗ ਜਾਂਦੀ ਆ, ਪਰ ਮੁਲਾਜ਼ਮਾਂ ਨੂੰ ਜੋ ਨਵੀਂ ਪੈਨਸ਼ਨ ਸਕੀਮ ਲਾਗੂ ਕੀਤੀ ਗਈ ਆ, ਬਿਲਕੁਲ ਅਸੀਂ ਇਸ ਨੂੰ ਕੰਡਮ ਕਰਦੇ ਹਾਂ, ਰੱਦ ਕਰਦੇ ਹਾਂ। ਅਸੀਂ ਮੰਗ ਕਰਦੇ ਹਾਂ ਨਹੀਂ 1972 ਅਨੁਸਾਰ ਪੁਰਾਣੀ ਪੈਨਸ਼ਨ ਸਕੀਮ 2004 ਤੋਂ ਭਰਤੀ ਮੁਲਾਜ਼ਮ ਲਈ ਲਾਗੂ ਕੀਤੀ ਜਾਵੇ। ਹਾਂਜੀ ਮੈਡਮ ਜੀ।
ਦੂਜਾ ਕੁਐਸਚਨ ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦੀ ਹਾਂ ਜੀ, ਜਿਹੜੇ ਮੁਲਾਜ਼ਮਾਂ ਨੂੰ ਜਿਹੜਾ ਕਮਿਸ਼ਨ ਹੈ, ਪੇ ਕਮਿਸ਼ਨ ਏਰੀਅਰ ਕਿੰਨੇ ਪਰਸੈਂਟ ਫੈਕਟਰ ਲਾਗੂ ਕਰ ਸਕਦੀ ਆ, ਉਸ ਦੇ ਬਾਰੇ ਮੈਨੂੰ ਤੇ ਕਦੋਂ ਟਾਈਮ ਲੱਗੂਗਾ, ਥੋੜਾ ਜਾਣਕਾਰੀ ਦਿਓ ਜੀ।
ਜੋ ਫੈਕਟਰ ਆ ਜੀ, ਇਹ 2.59 ਮਿਲਣਾ ਚਾਹੀਦਾ ਸੀ। ਜੋ ਸਾਡੇ ਰਿਟਾਇਰਮੈਂਟ ਸਾਥੀ ਆ, ਉਹਨਾਂ ਦੀ ਇਹ ਬਹੁਤ ਵੱਡੀ ਮੰਗ ਸੀ। ਪੰਜਾਬ ਸਰਕਾਰ ਮੰਨੀ ਵੀ ਸੀਗੀ, ਪਰ ਲਗਭਗ 3.25 ਸਾਲ ਤੋਂ ਉੱਪਰ ਸਮਾਂ ਹੋ ਚੁੱਕਿਆ। ਵੈਸੇ ਤਾਂ ਜੀ ਉਹ ਇਹ ਫੈਕਟਰ 2.59 ਆ, ਇਹ ਜੋ ਪੇ ਕਮਿਸ਼ਨ ਲਾਗੂ ਹੋਇਆ ਉਦੋਂ ਦਾ ਉਦੋਂ ਮਿਲਣਾ ਚਾਹੀਦਾ ਸੀ, ਪਰ ਰਿਟਾਇਰਮੈਂਟ ਸਾਥੀਆਂ ਵੱਲੋਂ ਵਾਰ-ਵਾਰ ਇਹੀ ਮੰਗ ਕੀਤੀ ਜਾ ਰਹੀ ਹੈ ਕਿ ਸਾਨੂੰ ਫੈਕਟਰ 2.59 ਲਾਗੂ ਕੀਤਾ ਜਾਵੇ, ਜਿਸ ਨੂੰ ਲੈ ਕੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨਾਲ, ਮੁੱਖ ਮੰਤਰੀ ਭਗਵੰਤ ਮਾਨ ਨਾਲ ਮੀਟਿੰਗਾਂ ਹੋਈਆਂ, ਪਰ ਜੋ ਰਿਟਾਇਰਮੈਂਟ ਸਾਥੀ ਆ, ਉਹਨਾਂ ਨੂੰ ਫੈਕਟਰ 2.59 ਨਹੀਂ ਲਾਗੂ ਕੀਤਾ ਗਿਆ, ਜੋ ਕਿ ਸਰਕਾਰ ਨੂੰ ਮੁਲਾਜ਼ਮ ਮੁਰਦਾਬਾਦ ਵੀ ਕਰਦੇ ਆ ਤੇ ਸਰਕਾਰ ਦੀ ਨਿੰਦਾ ਵੀ ਕਰਦੇ ਆ। ਹਾਂਜੀ ਮੈਡਮ ਜੀ।
ਮੁਲਾਜ਼ਮਾਂ ਦਾ ਕੱਟਿਆ ਹੋਇਆ ਮੋਬਾਈਲ ਭੱਤਾ ਵੀ ਕਦ ਤੱਕ ਬਹਾਲ ਕਰ ਸਕਦੇ ਆ, ਕਦ ਤੱਕ ਉਹਨੂੰ ਮੁਹੱਈਆ ਕਰਵਾ ਸਕਦੇ ਆ ਪੰਜਾਬ ਸਰਕਾਰ?
ਜੋ ਮੋਬਾਈਲ ਭੱਤਾ ਹੈ ਜੀ, ਇਕੱਲਾ ਮੋਬਾਈਲ ਭੱਤਾ ਨਹੀਂ, ਮੋਬਾਈਲ ਭੱਤਾ ਹੈ, ਰੂਰਲ ਏਰੀਆ ਹੈ, 37 ਤਰ੍ਹਾਂ ਦੇ ਭੱਤਿਆਂ ਦੇ ਕੱਟ ਲਾਇਆ ਗਿਆ ਸੀ। ਬਾਰ-ਬਾਰ ਮੁਲਾਜ਼ਮਾਂ ਨੇ ਚੰਡੀਗੜ੍ਹ ਦੇ ਵਿੱਚ, ਮੋਹਾਲੀ ਦੇ ਵਿੱਚ ਜਾਂ ਜਲੰਧਰ ਧਰਨੇ ਵੀ ਲਾਏ ਵੀ ਜੋ ਕੱਟੇ 37 ਤਰ੍ਹਾਂ ਦੇ ਭੱਤੇ ਆ, ਕੱਟ ਲਾਇਆ ਗਿਆ, ਵੀ ਉਹਨਾਂ ਨੂੰ ਲਾਗੂ ਕਰੋ, ਪਰ ਪੰਜਾਬ ਸਰਕਾਰ ਵੱਲੋਂ ਉਹਨਾਂ ਨੂੰ ਲਾਗੂ ਨਹੀਂ ਕੀਤਾ ਗਿਆ, ਜਿਸ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਦੇ ਕਈ ਥਾਂ ਤੇ ਜੋ ਪੁਤਲੇ ਵੀ ਫੂਕੇ ਗਏ ਆ। ਹਾਂਜੀ ਮੈਡਮ ਜੀ।
ਮਿਡ ਡੇ ਵਰਕਰਾਂ ਤੇ ਆਸ਼ਾ ਵਰਕਰਾਂ ਦੇ ਮਾਣ ਭੱਤੇ ਦੇ ਵਾਧੇ ਦੇ ਸੰਬੰਧੀ ਬਾਰੇ ਥੋੜੀ ਜਾਣਕਾਰੀ ਦਿਓ ਵੀ ਉਹਨਾਂ ਨੂੰ ਕਦੋਂ ਤੱਕ ਮਾਣ ਦੇ ਭੱਤੇ ਦੀ ਵਾਧੇ ਕਰ ਸਕਦੀ ਹੈ ਪੰਜਾਬ ਸਰਕਾਰ?
ਮਿਡ ਡੇ ਵਰਕਰਾਂ ਜਾਂ ਆਸ਼ਾ ਵਰਕਰਾਂ, ਉਹਨਾਂ ਦੀ ਬਹੁਤ ਵੱਡੀ ਮੰਗ ਸੀ ਕਿਉਂਕਿ ਉਹਨਾਂ ਦੀ ਬਹੁਤ ਹੀ ਤਨਖਾਹ ਘੱਟ ਆ, ਨਮੂਨੀਆਂ ਤਨਖਾਹ ਨੇ, ਵੀ ਉਹਨਾਂ ਦੇ ਮਾਣ ਭੱਤੇ ਦੇ ਵਿੱਚ ਪੰਜਾਬ ਸਰਕਾਰ ਵਾਧਾ ਕਰੇ, ਜਿਸ ਨੂੰ ਲੈ ਕੇ ਪੰਜਾਬ ਸਰਕਾਰ ਨਾਲ ਮੀਟਿੰਗਾਂ ਹੋਈਆਂ, ਪਰ ਉਹਨਾਂ ਦੇ ਮਾਣ ਭੱਤੇ 'ਚ ਵਾਧਾ ਨਹੀਂ ਕੀਤਾ ਗਿਆ। ਦੂਜੇ ਪਾਸੇ ਗੁਰੂ ਗੋਬਿੰਦ ਸਿੰਘ ਸੁਪਰ ਥਰਮਲ ਪਲਾਂਟ ਰੋਪੜ ਦੇ ਵਿੱਚ, ਗੁਰੂ ਹਰਗੋਬਿੰਦ ਸਾਹਿਬ ਥਰਮਲ ਪਲਾਂਟ ਲਹਿਰਾ ਮੁਹੱਬਤ ਦੇ ਵਿੱਚ 20-20 ਸਾਲਾਂ ਤੋਂ ਠੇਕੇਦਾਰਾਂ ਦੇ ਕੋਲ 12-12 ਸਾਲਾਂ ਦੇ ਕਾਮੇ ਕੰਮ ਕਰਦੇ ਆ ਮੈਡਮ ਜੀ, ਪਰ ਉਹਨਾਂ ਵਿੱਚੋਂ ਇੱਕ ਵੀ ਕੰਮ ਪੱਕਾ ਨਹੀਂ ਕੀਤਾ ਗਿਆ। ਮੁੱਖ ਮੰਤਰੀ ਭਗਵੰਤ ਮਾਨ ਨੇ ਇੱਕ ਵਾਰੀ ਰੋਪੜ ਗਿਆ ਸੀ ਮੇਰੇ ਸਾਹਮਣੇ ਵੀ ਕੱਚੇ ਮੁਲਾਜ਼ਮ ਹਾਂ, ਉਹਨਾਂ ਦੇ ਅੱਗੇ ਅਸੀਂ ਕੱਚਾ ਸ਼ਬਦ ਕੱਟਾਂਗੇ, ਪਰ ਬੜੀ ਹਾਸੋਹੀਣ ਗੱਲ ਆ ਸਰ, ਬੜੀ ਬੇਈਮਾਨ ਹੋਈ ਕਿ ਅਜੇ ਤੱਕ ਰੋਪੜ ਥਰਮਲ ਪਲਾਂਟ ਦੇ ਵਿੱਚ, ਲਹਿਰਾ ਮੁਹੱਬਤ ਥਰਮਲ ਪਲਾਂਟ ਦੇ ਵਿੱਚ ਜੋ ਠੇਕੇਦਾਰਾਂ ਕੋਲ ਕੰਮ ਕਰਦੇ ਕੱਚੇ ਮੁਲਾਜ਼ਮਾਂ, ਨਾ ਤਾਂ ਉਹਨਾਂ ਦੀ ਤਨਖਾਹ ਵਿੱਚ ਵਾਧਾ ਕੀਤਾ ਗਿਆ, ਨਾ ਹੀ ਉਹਨਾਂ ਨੂੰ ਪੱਕਾ ਕੀਤਾ ਗਿਆ। ਬਹੁਤ ਵੀ ਨਿੰਦਣਯੋਗ ਗੱਲ ਆ। ਹਾਂਜੀ ਮੈਡਮ ਜੀ।
ਪੰਜਾਬ ਸਰਕਾਰ ਦੇ ਬਾਰੇ ਮੈਂ ਇਹ ਜਾਣਕਾਰੀ ਪੁੱਛਣਾ, ਜਿਹੜੀ ਵੱਖ-ਵੱਖ ਥਾਵਾਂ ਤੇ ਖਾਲੀ ਪਈਆਂ ਅਸਾਮੀਆਂ ਨੇ, ਵੀ ਉਹ ਕਦੋਂ ਪੋਸਟਾਂ ਅਪਲਾਈ ਕਰ ਸਕਦੇ ਆ ਤੇ ਕਦੋਂ ਆਉਣਗੀਆਂ, ਕਿਉਂਕਿ ਉਹ ਹਜੇ ਤੱਕ ਤਾਂ ਕੋਈ ਵੀ ਉਹਨਾਂ ਬਾਰੇ ਪੋਸਟਾਂ ਨਹੀਂ ਆਈਆਂ ਤੇ ਖਾਲੀ ਅਸਾਮੀਆਂ ਉਵੇਂ ਦੀ ਉਵੇਂ ਹੀ ਪਈਆਂ ਨੇ।
ਪੰਜਾਬ ਸਰਕਾਰ ਦੇ ਮਹਿਕਮੇ ਵਿੱਚ ਜੀ ਪੋਸਟਾਂ ਬਹੁਤ ਖਾਲੀ ਪਈਆਂ ਨੇ। ਜੇ ਆਪਾਂ PSPCL ਦੀ ਗੱਲ ਕਰੀਏ, PSTCL ਦੀ ਗੱਲ ਕਰੀਏ, ਤਾਂ ਬਹੁਤ ਪੋਸਟਾਂ ਖਾਲੀ ਨੇ, ਜਿਸ ਨੂੰ ਲੈ ਕੇ ਬਾਰ-ਬਾਰ ਸਾਡੀ ਡਾਇਰੈਕਟਰ ਜਨਰੇਸ਼ਨ ਨਾਲ ਵੀ ਗੱਲ ਹੋਈ ਸੀਗੀ ਵੀ ਜੋ ਥਰਮਲ ਪਲਾਂਟਾਂ ਵਿੱਚ ਕੱਚੇ ਕਾਮੇ ਆ, ਉਹਨਾਂ ਨੂੰ ਪੱਕੇ ਕਰੋ, ਅਨਸਕਿਲਡ ਸਕਿੱਲ ਦੀਆਂ ਪੋਸਟਾਂ ਭਰੋ, ਪਰ ਡਾਇਰੈਕਟਰ ਜਨਰੇਸ਼ਨ ਨੇ ਵੀ ਲਾਰਾ ਲਾ ਕੇ ਟਾਈਮ ਪਾਸ ਕੀਤਾ। ਇਸ ਲਈ ਪੰਜਾਬ ਸਰਕਾਰ ਮੰਗ ਕਰਦੇ ਹਾਂ ਅਸੀਂ ਜੋ ਖਾਲੀ ਪਈਆਂ ਅਸਾਮੀਆਂ ਨੇ ਉਹ ਭਰੀਆਂ ਜਾਣ, ਫਿਰ ਸਾਡੇ ਬੱਚੇ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਨਹੀਂ ਜਾਣਗੇ। ਮੈਂ ਗਾਰੰਟੀ ਨਾਲ ਕਹਿ ਸਕਦਾ, ਜਿਸ ਬੱਚੇ ਨੂੰ ਬੀਟੈਕ, ਐਮਟੈਕ ਕਰਕੇ ਪੰਜਾਬ ਦੇ ਵਿੱਚ 40,000 ਜਾਂ 30,000 ਤਨਖਾਹ ਮਿਲਦੀ ਆ, ਤਾਂ ਉਹ ਕੈਨੇਡਾ, ਅਮਰੀਕਾ ਜਾਂ ਆਸਟ੍ਰੇਲੀਆ ਵੱਲ ਜਾਂ ਕਿਸੇ ਵੀ ਕੰਟਰੀ ਵੱਲ ਰੁਖ ਨਹੀਂ ਕਰੂਗਾ, ਕਿਉਂਕਿ ਸਰਕਾਰ ਬਹੁਤ ਵੱਡੀ ਬੇਈਮਾਨ ਹੋ ਚੁੱਕੀ ਹੈ। ਹਾਂਜੀ ਮੈਡਮ ਜੀ।
ਬਹੁਤ ਬਹੁਤ ਧੰਨਵਾਦ ਜੀ।
Welcome.
ਤੁਸੀਂ ਮੈਨੂੰ ਬਹੁਤ ਵਧੀਆ ਜਾਣਕਾਰੀ ਦਿੱਤੀ ਆ। ਮੈਂ ਸੋਚਦੀ ਹਾਂ ਕਿ ਥੋੜਾ ਪੰਜਾਬ ਸਰਕਾਰ, ਮਾਨ ਸਰਕਾਰ ਨੇ ਜੋ ਕਿ ਇਸ ਬਾਰੇ ਥੋੜਾ ਸੋਚਣਗੇ, ਜੋ ਵੀ ਉਹਨਾਂ ਨੇ ਵਾਅਦੇ ਕੀਤੇ ਨੇ ਉਹ ਪੂਰੇ ਕਰਨਗੇ। ਤੇ ਧੰਨਵਾਦ ਜੀ ਮੇਰੇ YouTube channel ਨੂੰ ਦੇਖਣ ਦੇ ਲਈ। ਤੇ ਵੱਧ ਤੋਂ ਵੱਧ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਵੀਡੀਓ ਨੂੰ ਲਾਈਕ ਕਰੋ ਤੇ ਇਹਨੂੰ ਸ਼ੇਅਰ ਕਰੋ। ਧੰਨਵਾਦ ਜੀ।